ਕਿ ਏਅਰਪੋਰਟ ਅਥਾਰਟੀ ਆਫ ਇੰਡੀਆ, ਜਿਹੜਾ ਕਿ ਅਸੀਂ ਵੇਟ ਕਰ ਰਹੇ ਸੀ ਡੇਟ ਲਈ ਹਲਵਾਰਾ ਏਅਰਪੋਰਟ ਟਰਮੀਨਲ ਦੀ ਇਨੌਗਰੇਸ਼ਨ ਲਈ, ਉਹ ਉਹਨਾਂ ਨੇ ਸਾਨੂੰ 27 ਤਰੀਕ ਅੱਜ ਦੇ ਦਿੱਤੀ ਹੈ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਇਹ ਕਰ ਰਹੇ ਆ, ਕੀ ਨਾਮ, ਇਨੌਗਰੇਸ਼ਨ। ਜੋ ਮੈਨੂੰ ਪਤਾ ਲੱਗਿਆ, ਹਲੇ ਤੱਕ ਆਨਲਾਈਨ ਕਰਨਗੇ ਇਨੌਗਰੇਸ਼ਨ ਔਰ ਇਹ ਤਿਆਰੀਆਂ ਚਾਲੂ ਹੋ ਗਈਆਂ ਹਲਵਾਰਾ ਏਅਰਪੋਰਟ ਤੇ। 27 ਜੁਲਾਈ। ਔਰ ਇਹਦੀਆਂ ਤਿਆਰੀਆਂ ਚਾਲੂ ਹੋ ਗਈਆਂ ਏਅਰਪੋਰਟ ਤੇ। ਏਅਰਪੋਰਟ ਅਥਾਰਟੀ ਆਫ ਇੰਡੀਆ ਦੀ ਜਿਹੜੀ ਇੱਥੇ ਆਰਮ ਹੈਗੀ ਹੈ, ਜਿਹੜੇ ਉਹ ਲਾਇਲ ਹੈਗੀ ਕੰਪਨੀ, ਉਹਨਾਂ ਦੇ ਜਿਹੜੇ ਸੀਈਓ ਹੈ ਉਹ ਵੀ ਉੱਥੇ ਹੈ। ਡੀਸੀ ਸਾਹਿਬ ਵੀ ਕੋਆਰਡੀਨੇਟ ਕਰ ਰਹੇ ਹੈ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਆਰਡੀਨੇਟ ਕਰ ਰਹੀ ਹੈ। ਔਰ ਇਹ 27 ਤਰੀਕ ਨੂੰ ਟਰਮੀਨਲ ਇਨੌਗਰੇਟ ਹੋ ਜਾਏਗਾ। ਉਸ ਤੋਂ ਬਾਅਦ ਫਿਰ ਏਅਰ ਇੰਡੀਆ ਸਾਨੂੰ ਡੇਟ ਦੇਗੀ ਵੀ ਕਦੋਂ ਤੋਂ ਫਲਾਈਟ ਚਾਲੂ ਹੋਏਗੀ। ਉਹ ਤੁਹਾਨੂੰ ਫਿਰ ਅਸੀਂ ਇਨ ਦੀ ਮੀਨਵਾਈਲ ਜਿਹੜੀ ਵੀ ਡੇਟ ਆਏਗੀ, ਉਹ ਅਸੀਂ ਤੁਹਾਨੂੰ ਦੱਸ ਦਾਂਗੇ। ਦੂਜੀ ਗੱਲ, ਅੱਜ ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਜੋ ਵੀ ਜ਼ਿਲ੍ਹੇ 'ਚ ਕੰਮ ਚੱਲ ਰਹੇ ਆ, ਉਹਨਾਂ ਦਾ ਰਿਵਿਊ ਲਿੱਤਾ। ਸਭ ਤੋਂ ਪਹਿਲਾਂ ਸੀਪੀ ਸਾਹਿਬ ਆਏ ਸੀ, ਨਾਲ ਟ੍ਰੈਫਿਕ ਪੁਲਿਸ ਦੇ ਆਫੀਸਰ ਆਏ ਸੀ। ਉਹਦੇ ਲਈ ਸ਼ਹਿਰ 'ਚ ਟ੍ਰੈਫਿਕ ਦੀ ਗੱਲ ਹੋਈ। ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਸਕੂਲਾਂ ਵਿੱਚ ਜਦੋਂ ਸਵੇਰੇ ਸਕੂਲ ਲੱਗਦਾ ਔਰ ਛੁੱਟੀ ਵੇਲੇ ਪ੍ਰੋਪਰ ਟ੍ਰੈਫਿਕ ਦਾ ਅਰੇਂਜਮੈਂਟ ਕੀਤਾ ਜਾਵੇ ਤਾਂ ਕਿ ਉੱਥੇ ਟ੍ਰੈਫਿਕ ਜੈਮ ਨਾ ਹੋਣ, ਕਿਉਂਕਿ ਉੱਥੇ ਬਹੁਤ ਹੁੰਦੇ ਆ। ਪਲੱਸ ਜਿਹੜੇ ਪੀਕ ਆਵਰਸ ਹੁੰਦੇ ਆ ਸਵੇਰੇ 9 ਤੋਂ 12 ਵਜੇ ਤੱਕ ਤੇ ਸ਼ਾਮੀ 5 ਤੋਂ ਲੈ ਕੇ 8 ਵਜੇ ਤੱਕ, ਉਦੋਂ ਵੀ ਐਕਸਟਰਾ ਕੇਅਰ ਦਿੱਤੀ ਜਾਏਗੀ ਔਰ ਟ੍ਰੈਫਿਕ ਵਾਲੇ ਹਰ ਜਗ੍ਹਾ ਜਿੱਥੇ ਜਿੱਥੇ ਟ੍ਰੈਫਿਕ ਜੈਮ ਹੁੰਦਾ ਉੱਥੇ ਖੜ੍ਹੇ ਹੋਣਗੇ ਔਰ ਕੋਸ਼ਿਸ਼ ਹੋਏਗੀ ਕਿ ਜਿੰਨਾ ਟ੍ਰੈਫਿਕ ਈਜ਼ ਆਊਟ ਹੋ ਜੇ ਸ਼ਹਿਰ 'ਚ ਅਸੀਂ ਕਰੀਏ। ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ, ਦੁਬਾਰਾ ਦੱਸਦਾ, ਜਿਹੜਾ 112 ਨੰਬਰ ਹੈ ਉਹਨੂੰ ਤੁਸੀਂ ਟ੍ਰੈਫਿਕ ਇਸ਼ੂਜ਼ ਲਈ ਵੀ ਸਾਰੀ ਪਬਲਿਕ ਯੂਜ਼ ਕਰ ਸਕਦੀ ਹੈ। ਸਿਕਿਉਰਿਟੀ ਇਸ਼ੂਜ਼ ਵੀ ਹੋਏ ਆ ਡਿਸਕਸ। ਕੁਝ ਫੋਕਲ ਪੁਆਇੰਟ, ਕੁਝ ਇੰਡਸਟਰੀਲਿਸਟ ਭਰਾਵਾਂ ਦੀ ਸ਼ਿਕਾਇਤ ਸੀ ਕਿ ਉੱਥੇ ਜਿਹੜੇ ਸਾਡੇ ਲੇਬਰ ਵਗੈਰਾ ਉਹਨਾਂ ਨਾਲ ਕੋਈ ਸਨੈਚਿੰਗ ਦੇ ਕੇਸਿਸ ਹੋਏ ਆ, ਉਹ ਵੀ ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ ਐਡੀਸ਼ਨਲ ਪੈਟਰੋਲਿੰਗ ਉੱਥੇ ਕਰਾਂਗੇ। ਉਸ ਤੋਂ ਬਾਅਦ NHAI ਦੇ ਸਾਰੇ ਪ੍ਰੋਜੈਕਟ ਡਿਸਕਸ ਹੋਏ, ਚਾਹੇ ਉਹ ਲੁਧਿਆਣਾ ਰੋਪੜ ਹੈ, ਲੁਧਿਆਣਾ ਬਠਿੰਡਾ ਹੈ, ਸਦਰਨ ਬਾਈਪਾਸ ਹੈ, ਹੋਰ ਜੋ ਉਹਨਾਂ ਦੇ ਚੱਲ ਰਹੇ ਆ, ਕੋਈ VUP ਨਵੇਂ ਚੱਲ ਰਹੇ ਆ, ਸਾਰੇ ਰਿਵਿਊ ਹੋਏ ਆ। ਜਿੱਥੇ ਜਿੱਥੇ ਕੋਈ ਇਸ਼ੂ ਹੈ, ਉਹ ਇਲਾਕੇ ਦੇ SDMs ਨੂੰ ਕਿਹਾ ਗਿਆ ਕਿ ਰਿਜ਼ੋਲਵ ਕਰੋ ਔਰ ਜਿੱਥੇ ਚੱਲ ਰਹੇ ਆ ਉਹਨਾਂ ਕੋਲੋਂ ਅਪਡੇਟ ਲਿੱਤਾ। ਜਿਹੜੇ ਨਹਿਰ ਦੇ ਚਾਰ ਪੁਲ ਬਣ ਰਹੇ ਆ, ਉਹ ਅੱਜ 15 ਅਗਸਤ ਦੀ ਡੇਟ ਦੇ ਕੇ ਗਏ ਦੋ ਪੁਲਾਂ ਦੀ ਔਰ ਬਾਕੀ ਪੁਲ ਉਹ ਕਹਿੰਦੇ ਆ 1 ਸੈਪਟੰਬਰ 'ਚ, 1 ਅਕਤੂਬਰ 'ਚ ਚਾਲੂ ਹੋ ਜਾਏਗਾ। I am not happy with their dates. ਮੈਂ ਆਪਣਾ ਡਿਸਪਲੇਜਰ ਵੀ ਸ਼ੋਅ ਕੀਤਾ ਕਿ ਇਹ ਬਹੁਤ ਲੇਟ ਹੋ ਗਏ, ਪਰ ਉਹ ਹੁਣ ਕਹਿੰਦੇ ਆ ਕਿ ਅਸੀਂ ਕੰਟਰੈਕਟਰ ਨੂੰ ਪੈਨਲਟੀ ਲਗਾ ਰਹੇ ਹਾਂ ਆਫਟਰ 31 ਜੁਲਾਈ, ਜਿੰਨਾ ਡਿਲੇ ਹੋਏਗਾ ਉਹਦੇ ਤੇ ਉਹਨਾਂ ਨੂੰ ਪੈਨਲਟੀ ਦੇਣੀ ਪਏਗੀ। ਫਿਰ ਕਮਿਸ਼ਨਰ ਸਾਹਿਬ ਬੈਠੇ ਕਾਰਪੋਰੇਸ਼ਨ ਦੇ, ਇਹਨਾਂ ਨਾਲ ਵੀ ਸਾਰੇ ਇਸ਼ੂ ਡਿਸਕਸ ਹੋਏ। ਸਭ ਨਾਲੋਂ ਪਹਿਲਾਂ ਇੱਕ ਸਟ੍ਰੇ ਡੌਗਸ ਲਈ ਅਸੀਂ ਸੈਂਚੁਰੀ ਬਣਾਉਣ ਜਾ ਰਹੇ ਸੀ, ਉਹਦੀ ਵਾਲ ਬਣਨੀ ਸੀ ਪਹਿਲਾਂ ਤਾਂ ਕਿ ਉਹ ਚਾਲੂ ਹੋ ਜੇ। ਸ਼ੈੱਡ ਤਾਂ ਇੱਕ NGO ਬਣਾ ਰਹੇ ਆ, ਡਾਕਟਰ ਸੁਲਭਾ ਜਿੰਦਲ ਦੇਖ ਰਹੀ ਹੈ, ਉਹ ਇਮੀਡੀਏਟਲੀ ਚਾਲੂ ਹੋ ਜਾਏਗਾ। ਵਾਲ ਦਾ ਟੈਂਡਰ ਇਹ ਲਗਾ ਚੁੱਕੇ, 27 ਨੂੰ ਖੁੱਲ ਜਾਏਗਾ, ਉਸ ਤੋਂ ਬਾਅਦ ਬਣ ਜਾਏਗਾ ਤੇ ਉਹ ਵੀ ਪ੍ਰੋਸੈਸ ਚਾਲੂ ਹੋ ਜਾਏਗਾ। ਬਾਕੀ ਜਿਹੜੇ ਪੈਂਡਿੰਗ ਕੰਮ ਹੈ, ਜਿਸ ਤਰ੍ਹਾਂ ਇੱਕ ਵਾਟਰ ਲੌਗਿੰਗ ਦਾ ਇਸ਼ੂ ਆਉਂਦਾ ਹੈ, ਐਤਕੀ ਪਤਾ ਨਹੀਂ ਤੁਸੀਂ ਨੋਟ ਕੀਤਾ ਹੈ ਕਿ ਨਹੀਂ। ਮੈਂ ਇਹ ਨਹੀਂ ਕਹਿੰਦਾ ਵਾਟਰ ਲੌਗਿੰਗ ਨਹੀਂ ਹੁੰਦੀ, ਜਦੋਂ ਬਾਰਿਸ਼ ਪੈਂਦਾ ਇੱਕਦਮ ਹੁੰਦਾ, ਪਰ ਪਾਣੀ ਦੀ ਨਿਕਾਸੀ ਫਾਸਟ ਹੋ ਰਹੀ ਹੈ। ਉਹਦਾ ਇੱਕੋ ਰੀਜ਼ਨ ਹੈ ਕਿ ਜਿਹੜਾ ਇਹ ਸੁਪਰ ਸਕਸ਼ਨ ਮਸ਼ੀਨਾਂ ਨਾਲ ਸੀਵਰੇਜ ਸਾਫ਼ ਕੀਤੇ ਗਏ ਆ, ਇਹ ਉਹਦਾ ਅਸਰ ਦਿਖਾਈ ਦੇ ਰਿਹਾ ਔਰ ਸਾਨੂੰ ਅੱਗੇ ਤੋਂ ਵੀ ਇਹ ਹੈ ਕਿ ਕਰਾਂਗੇ। ਦੂਜਾ ਮੈਂ ਇਹਨਾਂ ਨੂੰ ਕਿਹਾ ਸਟੱਡੀ ਕਰੋ ਕਿ ਜਿਹੜੀਆਂ ਪਿਟਸ ਹੁੰਦੀਆਂ ਜਿਹਦੇ ਨਾਲ ਕਿ ਬਾਰਿਸ਼ ਦਾ ਪਾਣੀ ਸੋਕ ਹੋ ਜੇ, ਉਹ ਕਿੱਥੇ ਕਿੱਥੇ ਲੱਗ ਸਕਦੀਆਂ, ਕੀ ਹੈ, ਉਹ ਪੂਰਾ ਸ਼ਹਿਰ ਦਾ ਸਰਵੇ ਕਰਕੇ ਮੈਨੂੰ ਦੱਸਣਗੇ, ਉਹਦਾ ਬਜਟ ਬਣਾਵਾਂਗੇ, ਉਹ ਵੀ ਜਲਦੀ ਚਾਲੂ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਜਗ੍ਹਾ ਜਗ੍ਹਾ ਤੁਸੀਂ ਦੇਖਿਆ ਹੋਣਾ ਵਾਇਰਸ ਦੀ ਬੜੀ ਪ੍ਰੋਬਲਮ ਹੈ, ਚਾਹੇ ਗਲੀਆਂ 'ਚ ਹੈ, ਚਾਹੇ ਜਦੋਂ ਮੈਂ ਇਲੈਕਸ਼ਨਰਿੰਗ ਕਰ ਰਿਹਾ ਸੀਗਾ, ਮੈਂ ਜਗ੍ਹਾ ਜਗ੍ਹਾ ਜਾ ਕੇ ਦੇਖਿਆ, ਹਰ ਜਗ੍ਹਾ ਇਹ ਕੰਪਲੇਂਟ ਹੁੰਦੀ ਸੀਗੀ ਜੀ ਕਿ ਵਾਇਰਸ ਹੈ। ਉਹਦਾ ਵੀ ਕੋਈ ਮੈਨੂੰ ਅੱਜ PSPCL ਵਾਲੇ ਦੱਸ ਕੇ ਗਏ ਹੈ ਕਿ ਅਕਤੂਬਰ ਵਿੱਚ ਅਸੀਂ ਕੰਮ ਚਾਲੂ ਕਰ ਦਾਂਗੇ ਔਰ ਵਾਇਰ ਬੜੀ ਜਲਦੀ ਤੁਹਾਨੂੰ ਨੀਟ ਐਂਡ ਕਲੀਨ ਦਿਖਾਈ ਦੇਣੀਆਂ ਚਾਲੂ ਹੋਣਗੀਆਂ। ਬਾਕੀ ਜਿਹੜੇ ਕੇਬਲ TV ਵਾਲੇ ਹੈ, ਜਿਨ੍ਹਾਂ ਦੀਆਂ ਵਾਇਰਸ ਹੈ ਔਰ ਕੋਈ ਨੈਟਵਰਕਿੰਗ ਕੇਬਲਸ ਹੈ, ਉਹਨਾਂ ਨੂੰ ਵੀ ਬੁਲਾ ਕੇ ਅਸੀਂ ਜਲਦੀ ਹਦਾਇਤਾਂ ਦੇਣੀਆਂ। ਉਹ ਮੈਨੂੰ ਅੱਜ ਹੀ ਪਤਾ ਚੱਲਿਆ ਕਿ ਜਿਹੜੀ ਇਹ ਕੇਬਲ TV ਤੇ ਜਿਹੜੀ ਇਹਨਾਂ ਨੂੰ ਪਰਮਿਸ਼ਨਾਂ ਮਿਲਦੀਆਂ, ਉਹ ਹੈ ਵੀ ਮੇਰੇ ਡਿਪਾਰਟਮੈਂਟ ਇੰਡਸਟਰੀ ਐਂਡ ਕਾਮਰਸ ਵਾਲੇ ਦਿੰਦੇ ਆ। ਉਹ ਮੈਂ ਉਹਨਾਂ ਨੂੰ ਜਲਦੀ ਬੁਲਾ ਕੇ ਆਪਣੇ ਆਫੀਸਰਸ ਨੂੰ ਕਹੂੰਗਾ ਮੀਟਿੰਗ ਕਰਨ ਔਰ ਸਾਰਾ ਇਹ ਸਾਫ਼ ਸੁਥਰੀ ਵਾਇਰਸ ਹੋਣ ਔਰ ਥੱਲੇ ਨਾ ਲਟਕਣ, ਕਿਉਂਕਿ ਬੱਚੇ ਵੀ ਖੇਲਦੇ ਆ ਔਰ ਵੈਸੇ ਵੀ ਸ਼ੈਬੀ ਲੱਗਦੀਆਂ, ਬਹੁਤ ਬੁਰੀਆਂ ਲੱਗਦੀਆਂ।
ਇੱਕ ਮੈਨੂੰ ਕਮਿਸ਼ਨਰ ਸਾਹਿਬ ਨੇ ਪ੍ਰੋਮਿਸ ਕੀਤਾ ਕਿ ਫੌਗਿੰਗ ਪਹਿਲਾਂ ਵੀ ਚੱਲ ਰਹੀ ਹੈ, ਹੁਣ ਹੋਰ ਵਧਾਉਣਗੇ ਕਿਉਂਕਿ ਬਾਰਿਸ਼ਾਂ ਪੈ ਰਹੀਆਂ, ਤਾਂ ਕਿ ਡੇਂਗੂ ਦੇ ਕੇਸਿਸ ਘੱਟੋ ਘੱਟ ਹੋਣ ਔਰ ਬਾਕੀ ਬਿਮਾਰੀਆਂ ਤੋਂ ਵੀ ਅਸੀਂ ਦੂਰ ਰਹੀਏ। ਉਹ ਵੀ ਸਾਰੇ ਉਪਰਾਲੇ ਕਰ ਰਹੇ ਆ। ਹੋਰ ਕਿਹੜਾ issue? ਬਾਕੀ ਇੱਕ, ਹਾਂਜੀ।
ਸਪੋਰਟਸ ਇੰਡੋਰ।
ਇੱਕ ਸਪੋਰਟਸ ਵਾਲੇ ਵੀ ਮੇਰੇ ਕੋਲ ਆਏ ਸੀਗੇ, ਡਿਸਟ੍ਰਿਕਟ ਸਪੋਰਟਸ ਆਫੀਸਰ ਆਏ ਸੀ, ਹੋਰ ਜਿਹੜੇ ਸਪੋਰਟਸ 'ਚ ਇੰਟਰਸਟ ਲੈਂਦੇ ਆ ਉਹ ਵੀ ਆਏ ਸੀ। ਉਹ ਹੁਣ ਇੱਕ ਤਾਂ ਜਿਮ ਲਈ ਇਹਨਾਂ ਨੂੰ ਫੰਡਸ ਦੇ ਦਿੱਤੇ ਗਏ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਔਰ ਉਹ ਜਿਮ ਦਾ ਕੰਮ ਚਾਲੂ ਹੋ ਗਿਆ। ਬੜੀ ਜਲਦੀ state of the art gym ਚਾਲੂ ਹੋ ਜਾਏਗਾ ਗੁਰੂ ਨਾਨਕ ਸਟੇਡੀਅਮ ਪ੍ਰੈਮਿਸਿਸ ਵਿੱਚ। ਔਰ ਉੱਥੇ ਇਹਨਾਂ ਦੀ ਕੋਈ ਵਾਸ਼ਰੂਮ ਸਪੋਰਟਸ ਵਾਲਿਆਂ ਦੀ ਪ੍ਰੋਬਲਮ ਸੀ, ਉਹ ਵੀ ਫੰਡਸ ਇਹਨਾਂ ਨੂੰ ਐਲੋਕੇਟ ਕਰ ਦਿੱਤੇ ਗਏ ਆ, ਉਹ ਵੀ ਕੰਮ ਚੱਲ ਰਿਹਾ, ਉਹ ਵੀ ਜਲਦੀ ਹੋ ਜਾਏਗਾ। ਇੱਕ ਇਹਨਾਂ ਨੂੰ ਇਹ ਸੀ ਕਿ ਜਿਹੜਾ ਸਟੇਡੀਅਮ ਹੈ ਉਹ ਥੋੜ੍ਹਾ ਜਿਹਾ ਪੇਂਟ ਪੂੰਟ ਹੋਣ ਵਾਲਾ ਹੈ, ਕਿਉਂਕਿ ਉੱਥੇ ਫੰਕਸ਼ਨ ਹੁੰਦੇ, ਇਨੌਗਰੇਸ਼ਨ ਜਿਹੜੀਆਂ ਸੈਰਮਨੀਜ਼ ਹੁੰਦੀਆਂ, ਪਰੇਡ ਹੁੰਦੀ ਹੈ, ਚੱਲਦੀ ਹੈ। ਉਹ ਵੀ ਕਮਿਸ਼ਨਰ ਸਾਹਿਬ ਨੇ ਮੈਨੂੰ ਅਸ਼ੋਰ ਕਰਤਾ ਕਿ ਜਲਦੀ ਕਰਾ ਦੇਣਗੇ ਔਰ ਉਹ ਵੀ ਥੋੜ੍ਹਾ ਗੁੱਡ ਲੁਕਿੰਗ ਹੋ ਜਾਏਗਾ। ਮੈਨੂੰ ਨਹੀਂ ਪਤਾ 15 ਅਗਸਤ ਦਾ ਐਤਕੀ ਫੰਕਸ਼ਨ ਕਿੱਥੇ, ਉੱਥੇ ਕਰ ਰਹੇ ਕਿ
ਨਹੀਂ ਸਰ, ਉੱਥੇ ਨਹੀਂ ਕਰਦੇ ਸਰ।
ਇੱਥੇ ਕਰੋਗੇ ਕਾਲਜ?
ਖਾਲਸਾ, ਖਾਲਸਾ।
ਚਲੋ ਠੀਕ ਹੈ।
देख लें, अभी डिसाइडेड नहीं है।
ਮਤਲਬ ਉੱਥੇ ਕਈ ਵਾਰੀ 15 ਅਗਸਤ ਦਾ ਵੀ ਫੰਕਸ਼ਨ ਹੁੰਦਾ ਤੇ ਚੰਗਾ ਲੱਗਣਾ ਚਾਹੀਦਾ। ਸੋ ਮੈਂ ਕਮਿਸ਼ਨਰ ਸਾਹਿਬ ਨੇ ਕਿਹਾ ਸੀ ਇਹ ਜਲਦੀ ਕੰਮ ਕਰਾ ਦਾਂਗੇ। ਉਸ ਤੋਂ ਇਲਾਵਾ ਵੀ ਸਪੋਰਟਸ ਵਾਲਿਆਂ ਦੀਆਂ ਕੁਝ ਡਿਮਾਂਡ ਸੀ, ਉਹਦੇ ਤੇ ਵੀ ਆਰ ਲੁਕਿੰਗ ਔਰ ਮੈਂ ਜੋ ਕੰਸਰਨਡ ਮਿਨਿਸਟਰ ਹੈਗੇ ਜਾਂ ਡਿਪਾਰਟਮੈਂਟ, ਉਹਨਾਂ ਨਾਲ ਟੇਕ ਅਪ ਕਰਕੇ ਜੋ ਵੱਧ ਤੋਂ ਵੱਧ ਕਰ ਸਕਾਂਗੇ ਅਸੀਂ ਇਹਨਾਂ ਲਈ ਕਰਾਂਗੇ। ਇੱਕ ਇਹਨਾਂ ਨੇ ਮੈਨੂੰ ਦੱਸਿਆ ਕੋਈ ਬਾਸਕਟਬਾਲ ਦਾ ਨੈਸ਼ਨਲ ਲੈਵਲ ਟੂਰਨਾਮੈਂਟ ਵੀ ਹੋ ਰਿਹਾ, ਉਹਦੀ ਤਿਆਰੀ 'ਚ ਲੱਗੇ। ਉਹਦੀ ਤਿਆਰੀ ਲਈ ਵੀ ਜੋ ਇਹਨਾਂ ਨੂੰ ਹੈਲਪ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਚਾਹੀਦੀ, ਉਹ ਅਸੀਂ ਅਸ਼ੋਰ ਕੀਤੀ ਹੈ ਔਰ ਉਹਨਾਂ ਨੂੰ ਮਿਲੇਗੀ। ਲੁਧਿਆਣਾ ਇੰਪਰੂਵਮੈਂਟ ਟਰਸਟ ਨਾਲ ਇਸ਼ੂ ਸੀਗੇ, ਉਹ ਡਿਸਕਸ ਕੀਤੇ। ਇੱਕ ਆ ਜਿਹੜੀ ਬਿਲਡਿੰਗ ਹੈਗੀ ਇੱਥੇ ਰਾਣੀ ਝਾਂਸੀ ਰੋਡ ਤੇ, ਉਹ ਵੀ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਪ੍ਰਪੋਜ਼ਲਸ ਬਣਾਓ। ਬਾਕੀ ACA ਸਾਹਿਬ ਬੈਠੇ ਗਲਾਡਾ ਦੇ, ਇਹਨਾਂ ਨੂੰ ਵੀ ਮੈਂ ਕਿਹਾ ਕਿਉਂਕਿ ਇਹ ਐਕਸਪਰਟ ਹੈ ਇਹਦੇ ਵਿੱਚ, ਇਹ ਵੀ ਇਹਨਾਂ ਨੂੰ ਹੈਲਪ ਕਰਨਗੇ ਲੁਧਿਆਣਾ ਇੰਪਰੂਵਮੈਂਟ ਟਰਸਟ ਵਾਲਿਆਂ ਨੂੰ ਵੀ ਕਿਸ ਤਰੀਕੇ ਨਾਲ ਇਹਨੂੰ ਮੋਨੇਟਾਈਜ਼ ਕੀਤਾ ਜਾਵੇ ਤਾਂ ਕਿ ਲੁਧਿਆਣਾ ਇੰਪਰੂਵਮੈਂਟ ਟਰਸਟ ਕੋਲ ਪੈਸੇ ਆਉਣਗੇ, ਉਹ ਡਿਵੈਲਪਮੈਂਟ ਕੰਮਾਂ ਲਈ ਲੱਗਣ। ਉਹਦੇ ਤੇ ਵੀ ਅਸੀਂ ਜਲਦੀ ਪਲਾਨ ਬਣਾ ਕੇ ਇਹਨੂੰ ਕੰਸਰਨਡ ਅਥਾਰਟੀਜ਼ ਤੋਂ ਪਰਮਿਸ਼ਨ ਲੈ ਕੇ ਔਰ ਇਹਨੂੰ ਜਲਦੀ ਮਤਲਬ ਆਕਸ਼ਨ ਕਰਾਂਗੇ ਜਾਂ ਕਿਰਾਏ ਤੇ ਦੇਵਾਂਗੇ ਜਾਂ ਇੰਡੀਵਿਜੂਅਲ ਸ਼ਾਪਸ ਦੇਵਾਂਗੇ। ਇਹ ਸਿਰਫ ਇੱਕ ਪਲਾਨ ਬਣਾਉਣਾ ਹੈ, ਬਟ ਇਹਨੂੰ ਜਲਦੀ ਕਰ ਦਿੱਤਾ ਜਾਏਗਾ।
ਗਲਾਡਾ ਦੇ ਜਿਹੜੇ ਪੈਂਡਿੰਗ ਕੰਮ ਹੈ, ਉਹ ਵੀ ਡਿਸਕਸ ਹੋਏ ਆ। ਜਿਹੜੇ ਗਲਾਡਾ ਦੇ ਪੈਂਡਿੰਗ ਕੰਮ ਹੈ, ਕੁਝ ਰੋਡਸ ਹੈ। ਇੱਕ ਰੋਡ ਤਾਂ ਚਾਲੂ ਕਰਤੀ ਸੀ ਟ੍ਰੈਫਿਕ ਲਈ, ਕਿਉਂਕਿ ਉਦੋਂ ਕੋਡ ਆਫ ਕੰਡਕਟ ਲੱਗਿਆ ਸੀ, ਉਹ ਇਨੌਗਰੇਸ਼ਨ ਨਹੀਂ ਹੋ ਸਕੀ, ਪਰ ਉਹ ਚਾਲੂ ਹੈ। Inauguration is just a formality now, traffic ਲਈ ਉਹ ਚੱਲ ਰਹੀ ਹੈ। ਹੋਰ ਵੀ ਇਹਨਾਂ ਦੇ ਜਿਹੜੇ ਪ੍ਰੋਜੈਕਟ ਹੈ, ਇੱਕ ਪ੍ਰੋਜੈਕਟ ਸੀਗਾ ਮਿਸਿੰਗ ਲਿੰਕ ਵਾਲਾ, ਉਹਦਾ ਟੈਂਡਰ ਲਗਾਇਆ ਸੀ, ਕਿਉਂਕਿ ਸਿੰਗਲ ਬਿਡਰ ਸੀ ਉਹਦੇ ਵਿੱਚ, ਇਸ ਕਰਕੇ ਦੁਬਾਰਾ ਟੈਂਡਰਿੰਗ ਪ੍ਰੋਸੈਸ ਔਨ ਹੈ, ਜਲਦੀ ਟੈਂਡਰ ਖੁੱਲ੍ਹ ਜਾਏਗਾ। ਇੱਕ ਜਿਹੜੀ ਲਾਡੋਵਾਲ ਬਾਈਪਾਸ ਤਾਂ ਚਲੇ ਜਾਂਦਾ ਉੱਪਰ, ਥੱਲੇ ਇੱਕ ਸੜਕ ਹੈ, ਕੋਈ 7 ਕਿਲੋਮੀਟਰ ਦਾ ਸਟ੍ਰੈਚ ਹੈ, 7 ਕਿਲੋਮੀਟਰ ਦਾ ਹੀ, 7 ਕਿਲੋਮੀਟਰ ਦਾ ਸਟ੍ਰੈਚ ਹੈ, ਉਹ ਵੀ ਇਹਨਾਂ ਨੇ ਪੈਸੇ PWD ਨੂੰ ਹੈਂਡਓਵਰ ਕਰਤੇ ਆ, ਉਹ PWD ਇਨ ਪ੍ਰੋਸੈਸ ਹੈ, ਉਹ ਵੀ ਕੰਮ ਜਲਦੀ ਚਾਲੂ ਹੋ ਜਾਏਗਾ। ਤੇ ਇੱਕ ਮੈਂ ਜਿਹੜੇ ਇੰਡਸਟਰੀ ਦੇ ਇਨਸੈਂਟਿਵ ਕੇਸਿਸ ਹੈ, ਉਹ DC ਸਾਹਿਬ ਨਾਲ ਤੇ GM DIC ਨਾਲ ਡਿਸਕਸ ਕੀਤੇ ਆ। ਉਹ DC ਸਾਹਿਬ ਨੇ ਉਹਨਾਂ ਕੋਲੋਂ ਡਿਟੇਲ ਮੰਗੀ ਵੀ ਕਿੱਥੇ ਕਿਹੜਾ ਪੈਂਡਿੰਗ ਹੈ, ਉਹ ਕੋਲੇਟ ਕਰਕੇ ਲਿਆਉਣਗੇ ਤਾਂ ਕਿ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਜਿਹੜੇ ਇਨਸੈਂਟਿਵ ਆ ਜਲਦੀ ਤੋਂ ਜਲਦੀ ਮਿਲਣ। ਔਰ ਵੈਸੇ ਜਿਹੜੇ ਕੇਸਾਂ 'ਚ ਡਾਕੂਮੈਂਟ ਪੂਰੇ ਆ ਐਪਲੀਕੈਂਟ ਵੱਲੋਂ, ਉਹਨਾਂ ਵਿੱਚ ਕੋਈ ਕੇਸ ਪੈਂਡਿੰਗ ਨਹੀਂ। ਇੱਕ ਦੋ ਹੈਗੇ ਮੇਰੇ ਖਿਆਲ, ਬਾਕੀ ਕੋਈ ਕੇਸ ਪੈਂਡਿੰਗ ਨਹੀਂ ਹੈ। ਬਟ ਮੈਂ ਇਹਨਾਂ ਨੂੰ ਇਹ ਕਿਹਾ, ਆਪਾਂ ਨੂੰ ਪ੍ਰੋਐਕਟਿਵ ਹੋਣ ਦੀ ਲੋੜ ਹੈ। ਜਿਨ੍ਹਾਂ ਦੇ ਡਾਕੂਮੈਂਟ ਨਹੀਂ ਪੂਰੇ, ਇਹ ਨਹੀਂ ਕਿ ਆਪਾਂ ਵੇਟ ਕਰੀ ਜਾਈਏ ਇੰਡਸਟਰੀਲਿਸਟ ਆ ਕੇ ਦੇਣ। ਉਹਨਾਂ ਨੂੰ ਕੰਟੈਕਟ ਕਰੋ, ਲਿਸਟਾਂ ਬਣਾਓ, ਉਹਨਾਂ ਨੂੰ ਫੋਨ ਕਰੋ ਔਰ ਜੋ ਜੋ ਡਾਕੂਮੈਂਟ ਚਾਹੀਦਾ ਉਹ ਲਿਆ ਕੇ ਆਪਾਂ ਜਲਦੀ ਤੋਂ ਜਲਦੀ ਉਹਨਾਂ ਦਾ ਜੋ ਹੱਕ ਬਣਦਾ ਉਹ ਦਈਏ। ਇੱਕ ਮੈਨੂੰ DC ਸਾਹਿਬ ਨੇ ਹੁਣੇ ਹੋਰ ਇਨਫੋਰਮੇਸ਼ਨ ਦਿੱਤੀ, ਜਿਹੜੀ ਅੱਜ ਮੀਟਿੰਗ 'ਚ ਡਿਸਕਸ ਹੋਇਆ, ਕਿ ਜਿਹੜੇ ਬੈਗਰਸ ਹੈਗੇ ਆ, ਬੱਚੇ ਆ, ਬੈਗਿੰਗ ਕਰਦੇ ਆ, ਉਹਨਾਂ ਦੇ DNA testing ਚਾਲੂ ਕਰ ਰਹੇ ਆ ਕਿ ਵਾਕਈ ਉਹ ਆਪਣੇ ਪੇਰੈਂਟਸ ਕੋਲ ਰਹਿ ਰਹੇ ਆ ਜਾਂ ਨਹੀਂ ਰਹਿ ਰਹੇ ਆ, ਕੋਈ ਜ਼ਬਰਦਸਤੀ ਰਹਿ ਰਹੇ ਆ, ਫਿਰ ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਮਤਲਬ ਕਿ ਸਟੈਪਸ ਲਵਾਂਗੇ, ਜੋ ਵੀ ਕਰਾਂਗੇ। ਇਹ ਮਤਲਬ ਪੂਰੇ ਲੁਧਿਆਣੇ ਸ਼ਹਿਰ 'ਚ ਮੁਹਿੰਮ ਚੱਲੇਗੀ ਔਰ ਇਹ ਜੋ ਹੋ ਸਕੇਗਾ ਇਹਨੂੰ ਜਲਦੀ ਤੋਂ ਜਲਦੀ ਇਹਦਾ ਕੋਈ ਇਲਾਜ ਲੱਭਾਂਗੇ। ਇੱਕ ਜਿਹੜੇ ਚਾਰ ਪੁਲ ਬਣ ਰਹੇ ਆ, ਉਹ ਮੈਂ ਦੱਸ ਚੁੱਕਾ ਨਾ? ਚਾਰ ਪੁੱਲਾਂ ਦੇ ਦੱਸਤਾ ਮੈਂ। ਇੱਕ ਐਜੂਕੇਸ਼ਨ ਤੇ ਵੀ ਡਿਸਕਸ ਹੋਇਆ। ਪਿੱਛੇ ਬੈਂਸ ਸਾਹਿਬ ਆਏ ਸੀ ਤੇ ਉਦੋਂ ਚਾਰ ਪੰਜ ਸਕੂਲਾਂ 'ਚ ਪੈਸੇ ਦੇ ਕੇ ਗਏ ਸੀ। ਹੈਬੋਵਾਲ ਦਾ ਸਕੂਲ ਸੀ, ਜਵਾਹਰ ਕੈਂਪ ਸੀ, ਜਵੱਦੀ ਦੇ ਸਕੂਲ ਸੀਗੇ। ਉਹ ਮੈਂ ਮਿਨਿਸਟਰ ਸਾਹਿਬ ਨਾਲ ਹੁਣੇ ਗੱਲ ਕੀਤੀ ਹੈ ਤੇ ਉਹਨਾਂ ਨੇ ਅਸ਼ੋਰ ਕੀਤਾ ਕਿ ਉਹ ਸਾਰੇ ਪੈਸੇ ਅਗਸਤ 'ਚ ਆ ਜਾਣਗੇ ਔਰ ਕੰਮ ਚਾਲੂ ਹੋ ਜਾਏਗਾ। ਇਹ ਅੱਜ ਸਾਰੀਆਂ ਚੀਜ਼ਾਂ ਡਿਸਕਸ ਹੋਈਆਂ। ਜੇ ਤੁਹਾਡੇ ਕਿਸੇ ਦੇ ਕੋਈ ਸਵਾਲ ਹੈ ਤੇ ਦੱਸੋ।
ਐਨਜੀਟੀ ਵੱਲੋਂ ਡਾਇਰੈਕਸ਼ਨ ਸੀਗੀ ਆ ਲਾਈਂਗ ਇੰਡਸਟਰੀਜ਼ ਨੂੰ ਕਿ ਆਪਣੇ ਜਿਹੜੇ ਸੀਈਟੀਪੀ ਨੇ ਉਹ ਕਲੋਜ਼ ਕਰੋ, because continuously ਜਿਹੜਾ ਹੈਗਾ ਡੰਪ ਬੁੱਢੇ ਨਾਲੇ ਦੇ ਵਿੱਚ ਜਾ ਰਿਹਾ ਹੈਗਾ ਤੇ ਇੱਕ ਪਾਸੇ ਡਾਈਂਗ ਇੰਡਸਟਰੀ ਦਾ ਵੀ ਕੰਸਰਨ ਹੈ ਤੇ ਦੂਜੇ ਪਾਸੇ ਐਨਵਾਇਰਮੈਂਟ ਦਾ ਵੀ ਕੰਸਰਨ ਹੈ।
ਇਸ ਤਰ੍ਹਾਂ ਹੈ, ਇੱਕ ਸਰਕਾਰ ਨੇ ਕਮੇਟੀ ਬਣਾਈ ਹੈ ਐਨਜੀਟੀ ਦੀ, ਉਹਦੇ ਵਿੱਚ ਉਹਨਾਂ ਨੇ ਮੈਨੂੰ ਚੇਅਰਮੈਨ ਬਣਾਇਆ ਤੇ ਸਾਰੇ ਡਿਪਾਰਟਮੈਂਟ ਦੇ ਸੀਨੀਅਰ ਆਫੀਸਰ ਮੈਂਬਰ ਹੈਗੇ।
12 ਮੈਂਬਰ ਹੈ ਸਰ।
12 ਮੈਂਬਰ ਹੈਗੇ ਟੋਟਲ, ਡੀਸੀ ਸਾਹਿਬ ਵੀ ਹੈ, ਕਮਿਸ਼ਨਰ ਸਾਹਿਬ ਵੀ ਹੈ। ਉਹ ਜਿਹੜੀ ਕਮੇਟੀ ਦੀ ਇੱਕ ਮੀਟਿੰਗ ਹੋ ਚੁੱਕੀ ਹੈ, ਬੜੀ ਫਰੂਟਫੁਲ ਰਹੀ, ਹਰ ਚੀਜ਼ ਦਾ ਟਾਈਮਲਾਈਨ ਸੈੱਟ ਹੋ ਗਿਆ। ਜਿਹੜਾ ਤਾਂ ਡੈਰੀਆਂ ਦਾ ਇਸ਼ੂ ਹੈ, ਉਹਦੇ ਵਿੱਚ ਉਹ ਕਮਿਸ਼ਨਰ ਸਾਹਿਬ ਨੇ ਪ੍ਰੋਮਿਸ ਕਰਤਾ ਕਿ ਅਗਸਤ ਐਂਡ ਤੋਂ ਬਾਅਦ, ਮੇਬੀ ਹਫਤਾ 10 ਦਿਨ ਹੋਰ ਲੱਗ ਜਾਣ, ਕੋਈ ਵੀ ਡੇਅਰੀ ਦਾ ਵੇਸਟ ਬੁੱਢਾ ਦਰਿਆ 'ਚ ਨਹੀਂ ਜਾਏਗਾ। ਇੱਕ ਆਪਾਂ ਹੁਣ ਇਹਨੂੰ ਬੁੱਢਾ ਨਾਲਾ ਕਹਿਣਾ ਬੰਦ ਕਰੀਏ, let us call it ਬੁੱਢਾ ਦਰਿਆ, ਕਿਉਂਕਿ ਠੀਕ ਹੈ, ਥੋੜੀ ਪਾਣੀ ਦੀ ਪ੍ਰੋਬਲਮ ਹੈ, ਇਹਨੂੰ ਠੀਕ ਕਰਾਂਗੇ। ਔਰ ਦੂਜੀ ਗੱਲ ਇਹ ਹੈ ਕਿ ਕਾਓ ਡੱਗ ਦਾ ਵੀ ਅਰੇਂਜਮੈਂਟ ਹੋ ਗਿਆ, ਜਿਹੜਾ ਉਹਨਾਂ ਦਾ ਲਿਕੁਇਡ ਵੇਸਟ ਹੁੰਦਾ ਹੈ, ਉਹਦੇ ਵੀ ਸੀਈਟੀਪੀ ਪਲਾਂਟ ਦੋਨੋਂ ਚੱਲ ਰਹੇ। ਕਿਉਂ ਜੀ? ਈਟੀਪੀ ਪਲਾਂਟ, ਹਾਂ, ਜਿਹੜੇ
ਗੋਬਰ।
ਨਹੀਂ, ਗੋਬਰ ਦੇ ਨਹੀਂ ਹੈਗੇ, ਜਿਹੜਾ ਲਿਕੁਇਡ ਡਿਸਚਾਰਜ ਹੁੰਦਾ, ਯੂਰੀਨਲ ਹੁੰਦਾ ਜਾਂ ਕੁਝ ਹੁੰਦਾ, ਯੂਰਿਨ ਹੁੰਦਾ ਕਾਊਜ਼ ਦਾ, ਉਹਦੇ ਲਈ ਉਹ ਜਿਹੜੇ ਪਲਾਂਟ ਹੈ ਉਹ ਚਾਲੂ ਹੋ ਰਹੇ ਹੈ।
ਡੇਅਰੀ।
ਤੇ ਜਿਹੜੇ ਕਾਊ ਡੱਗ ਲਈ ਹੈ, ਕਿਤੋਂ ਲਿਫਟਿੰਗ ਕਰਾ ਰਹੇ ਆ, ਕਿਤੇ ਡੈਰੀਆਂ ਵਾਲੇ ਆਪ ਲਿਫਟਿੰਗ ਕਰਾ ਰਹੇ, ਅਸੀਂ ਕੰਟਰੈਕਟ ਤਾਂ ਹੋਇਆ। ਤੇ ਗੋਬਰ ਗੈਸ ਪਲਾਂਟ ਇੱਕ ਚਾਲੂ ਹੋਣ ਵਾਲਾ ਤੇ ਦੂਜਾ ਵੀ ਅਸੀਂ ਕੰਮ ਚਾਲੂ ਕਰ ਰਹੇ ਹਾਂ। ਬਟ ਫਿਲਹਾਲ we are going to make sure ਕਿ ਬਿਲਕੁਲ ਵੀ ਕਾਊ ਡੱਗ ਉਹਦੇ ਵਿੱਚ ਨਾ ਜਾਵੇ ਬੁੱਢੇ ਨਾਲੇ। ਜਿੱਥੇ ਤੱਕ ਡਾਈਂਗ ਦਾ ਸਵਾਲ ਹੈ, ਸਾਰੇ ਸੀਈਟੀਪੀਜ਼ ਨੇ ਸਾਨੂੰ ਅੰਡਰਟੇਕਿੰਗ ਦਿੱਤੀ ਹੈ, ਤਿੰਨਾਂ ਨੇ, ਕਿ ਅਸੀਂ 3 ਮਹੀਨਿਆਂ ਦੇ ਵਿੱਚ ਜੋ ਨੋਰਮਸ ਹੋਣਗੇ ਉਹ ਅਸੀਂ ਮੀਟ ਕਰਾਂਗੇ ਆਊਟਲੈਟ ਤੇ। ਦੂਜਾ, ਉਸ ਤੋਂ ਇਲਾਵਾ ਕਿਉਂਕਿ ਹੁਣ ਇੱਕ ਦੂਜੇ ਉੱਤੇ ਬੜੇ ਇਲਜ਼ਾਮ ਲੱਗਦੇ, ਜਿੱਦਾਂ ਡਾਈਂਗ ਵਾਲੇ ਕਹਿ ਦਿੰਦੇ ਜੀ ਡੈਰੀ ਕਰਕੇ ਖਰਾਬ ਹੈ, ਡੈਰੀ ਵਾਲੇ ਕਹਿ ਦਿੰਦੇ ਜੀ ਡਾਈਂਗ ਕਰਕੇ ਖਰਾਬ ਹੈ। ਹੁਣ ਡੈਰੀ ਦਾ ਵੇਸਟ ਬਿਲਕੁਲ ਬੰਦ ਹੋ ਜਾਣਾ, we will really come to know ਵੀ ਕਿਹਦਾ ਨੁਕਸ ਹੈ, ਕੀ ਨਹੀਂ। ਜਿਹੜੇ ਜਿਹੜੇ ਯੂਨਿਟ ਬਗੈਰ ਸੀਈਟੀਪੀ ਤੋਂ ਚੱਲ ਰਹੇ ਹੈ, ਨਾ ਕਾਮਨ ਨਾ ਉਹਨਾਂ ਨੇ ਆਪਣੇ ਇੰਡੀਵਿਜੂਅਲ ਲਗਾਏ ਆ, ਉਹ ਅਸੀਂ ਸਾਰਿਆਂ ਦੇ ਉੱਤੇ ਕਾਰਵਾਈ ਕਰਾਂਗੇ। ਔਰ ਡਿਪਾਰਟਮੈਂਟ ਨੂੰ ਕਿਹਾ ਗਿਆ ਵੀ ਉਹ ਜਲਦੀ ਤੋਂ ਜਲਦੀ ਬੰਦ ਕੀਤੇ ਜਾਣ, ਜੇ ਉਹ ਆਪਣੇ ਕਰੈਕਟਿਵ ਸਟੈਪਸ ਨਹੀਂ ਲੈਂਦੇ ਜਿਨ੍ਹਾਂ ਦੇ ਸੈਂਪਲ ਫੇਲ ਹੋ ਰਹੇ।
ਪਰ ਜਿਹੜੇ CETP use ਕਰ ਰਹੇ ਆ, ਕਾਮਨ CETP plants, ਉਹ CETP 'ਚ ਵੀ ਇੰਪਰੂਵਮੈਂਟ ਕਰਾ ਰਹੇ ਆ ਔਰ ਉਹਨਾਂ ਦੀ ਨਿਕਾਸੀ ਕਿੱਥੇ ਕਰਨੀ ਹੈ, ਉਹ ਅਸੀਂ NGT ਤੋਂ ਇੰਸਟਰਕਸ਼ਨਸ ਫਰਦਰ ਲਵਾਂਗੇ, ਕਿਉਂਕਿ ਉਹਦੇ ਵਿੱਚ ਕਨਫਲਿਕਟਿੰਗ ਹੈ। ਕਿਤੇ ਲਿਖਿਆ ਹੋਇਆ ਕਿ ਆਪਾਂ ਬੁੱਢੇ ਨਾਲੇ ਵਿੱਚ ਉਹਨੂੰ ਕਰ ਸਕਦੇ ਹਾਂ ਜਾਂ ਬੁੱਢਾ ਦਰਿਆ ਵਿੱਚ ਆਪਾਂ ਉਹ ਪਾ ਸਕਦੇ ਹਾਂ, ਕਿਤੇ ਹੈਗਾ ਨਹੀਂ ਪਾ ਸਕਦੇ। ਸੋ ਉਹਦੇ ਲਈ ਵੀ ਕਲੈਰੀਫਿਕੇਸ਼ਨ ਕਰ ਰਹੇ ਹਾਂ। We are trying to save dyeing industry, but not at the cost of environment issues. ਸੋ ਜੋ ਅਸੀਂ ਕਰ ਰਹੇ ਹਾਂ ਔਰ ਜੋ ਕਰਨ ਜਾ ਰਹੇ ਹਾਂ, ਇੱਕ ਇਹੋ ਜਿਹਾ ਸੋਲਿਊਸ਼ਨ ਬੁੱਢਾ ਦਰਿਆ ਦਾ ਲੱਭਾਂਗੇ ਆਉਣ ਵਾਲੇ ਟਾਈਮ 'ਚ ਤੇ ਤੁਸੀਂ ਦੇਖੋਗੇ ਉੱਥੇ ਉੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਫਿਸ਼ਿਸ ਚੱਲਣ, ਪਾਣੀ ਬਿਲਕੁਲ ਕਲੀਅਰ ਹੋਵੇ ਔਰ ਜਿਹਦੇ ਤੇ ਸਖਤੀ ਦੀ ਲੋੜ ਹੈ ਸਖਤੀ ਦੀ ਕਰੀਏ, ਜਿੱਥੇ ਇਲਾਜ ਲੱਭ ਸਕਦਾ ਇਲਾਜ ਕਰੀਏ ਔਰ ਜਿੱਥੇ ZLD ਹੋ ਸਕਦਾ ਹੈ। ਨੌ ਪਲਾਂਟਾਂ ਨੇ, ਜਿਹੜੇ ਵੱਡੇ ਪਲਾਂਟ ਹੈ, ਉਹਨਾਂ ਨੇ ZLD ਦੇ ਆਰਡਰ ਕਰਤੇ। ਉਹ ਬਿਲਕੁਲ ਹੀ ਐਫਲੂਐਂਟ ਬੰਦ ਹੋ ਜਾਣਗੇ ਉਹਨਾਂ ਦੇ, ਚਾਹੇ ਉਹਨਾਂ ਦਾ ਆਪਣਾ CETP ਹੈ, ਨਹੀਂ ਹੈ, ਕਾਮਨ CETP use ਕਰਦੇ, ਪਰ ਉਹਨਾਂ ਨੇ ZLD ਦੇ ਆਰਡਰ ਕਰਤੇ ਆ। ਉਹਦੇ ਚ ਦੋ ਜਿਹੜੇ ਮੈਨੂੰ ਪਤਾ, ਮੈਨੂੰ ਹੁਣ ਪੂਰੇ ਨੌ ਨਾਮ ਨਹੀਂ ਪਤਾ, ਉਹਦੇ ਚ ਇੱਕ ਵਰਧਮਾਨ ਸਪਿਨਿੰਗ ਵਾਲੇ ਆ, ਇੱਕ ਨਾਹਰ ਵਾਲੇ ਆ, ਜਿਹੜੇ ਇਹਨਾਂ ਦੇ ਆ, ਇਹਨਾਂ ਨੇ ਕਰਤੇ ਆ। ਆਰਤੀ ਆਲਰੇਡੀ ਚੱਲ ਰਿਹਾ ਤੇ ਹੋਰ ਵੀ ਹੈਗੇ ਆ, but these are the units ਜਿਨ੍ਹਾਂ ਨੇ ਆਰਡਰ ਕਰਤੇ ਹੈਗੇ, ਬਟ ਟੋਟਲ 9 ਹੈ, ਮੈਨੂੰ ਇਹ ਪਤਾ। ਹਾਂਜੀ, ਹੋਰ ਦੱਸੋ। ਨਹੀਂ ਜੀ, ਹੁਣ ਕਮੇਟੀ ਬਣਾਤੀ। ਪਹਿਲਾਂ ਜਦੋਂ ਆਪਾਂ ਜਿਹੜਾ ਇਹ ਕਰ ਰਹੇ ਹਾਂ ਤੇ ਬੁੱਢਾ ਦਰਿਆ ਦੀ ਇਸ਼ੂ ਆਪਾਂ ਖਤਮ ਕਰ ਰਹੇ ਹਾਂ ਵੀ ਪੋਲਿਊਸ਼ਨ, ਉਹਦੇ ਵਿੱਚ ਆਪੇ ਹੀ ਸਾਰਾ ਕੁਝ ਕਵਰ ਹੋ ਜਾਣਾ ਵੀ ਆਪਾਂ ਪੋਲਿਊਸ਼ਨ ਦਾ ਕਿੱਦਾਂ ਧਿਆਨ ਰੱਖਣਾ ਹੈਗਾ। ਬਾਕੀ ਕੋਈ ਏਅਰ ਪੋਲਿਊਸ਼ਨ ਜਾਂ ਹੋਰ, ਉਹਦੀ ਹਲੇ ਮੈਨੂੰ ਕੋਈ ਕਮੇਟੀ ਦਾ ਪਤਾ ਨਹੀਂ, ਕਿਉਂਕਿ ਉਹ ਮਿਨਿਸਟਰੀ ਮੇਰੇ ਅੰਡਰ ਨਹੀਂ ਆਉਂਦੀ। ਇਹ ਤਾਂ ਕਿਉਂਕਿ ਇੱਥੇ ਸਿੱਧੀ ਇੰਡਸਟਰੀ ਇਨਵੋਲਵ ਸੀਗੀ, ਉਹਨਾਂ ਨੇ ਮੈਨੂੰ ਇਹ ਕੰਮ ਦਿੱਤਾ, ਸਾਡੇ ਡਿਪਾਰਟਮੈਂਟ ਨੂੰ ਦਿੱਤਾ, ਸੋ ਮੈਂ ਕਰ ਰਿਹਾ।
ਅਰੋੜਾ ਸਾਹਿਬ, ਮੈਂ ਮੇਰਾ ਇੱਕ ਕੁਐਸਚਨ ਹੈ। ਮੈਂ ਪਿੱਛੇ ਵੀ ਤੁਹਾਡੇ ਨਾਲ ਰਾਜਗੁਰੂ ਨਗਰ ਚੌਂਕ ਦੀ ਲਾਈਟ ਇਹ ਕੀਤਾ ਤੁਸੀਂ ਕੰਮ ਜਿਹੜਾ ਲਾਈਟਾਂ ਦਾ। ਉਸ ਤੋਂ ਬਾਅਦ ਕੀ ਹੋ ਰਿਹਾ ਕਿ MBD ਮਾਲ ਦੇ ਸਾਹਮਣੇ ਕੱਟ ਹੈਗਾ, ਕੱਟ ਦੇ ਉੱਤੇ ਐਕਸੀਡੈਂਟ ਬਹੁਤ ਹੁੰਦੇ ਨੇ। ਉਹਦੇ ਲਈ ਉਹਦੇ ਐਕਚੁਅਲੀ ਕੀ ਹੈ, ਲੋਕ ਰੋਂਗ ਸਾਈਡ ਕਰਦੇ ਨੇ। ਰੋਂਗ ਸਾਈਡ ਲਈ ਉੱਥੇ ਬੋਰਡ ਵੀ ਲੱਗਿਆ, ਉਹ ਵੀ ਪੱਟਦਾ ਲੋਕਾਂ ਨੇ। ਇਸ ਕਰਕੇ ਤੁਸੀਂ ਐਫਰਟ ਕੀ ਕਰ ਰਹੇ ਹੋ? ਤੁਸੀਂ ਕਹਿ ਰਹੇ ਸੀ ਨੈਸ਼ਨਲ ਹਾਈਵੇ ਅਥਾਰਟੀ ਸਾਰਾ ਪਾਰਕਿੰਗ ਦੇ ਸਲੋਟ ਲਗਾ ਰਹੀ ਹੈ।
ਨਹੀਂ, ਜਿਹੜੇ ਪਾਰਕਿੰਗ ਸਲੋਟ ਬਣ ਰਹੇ ਆ, ਉਹਦਾ ਦੋ ਵਾਰੀ ਟੈਂਡਰ ਨਿਕਲ ਚੁੱਕਾ। ਉਹ NHLML ਹੈ, ਉਹਨਾਂ ਦੀ ਕੰਪਨੀ ਕਰ ਰਹੀ। ਅੱਜ ਵੀ NHAI ਨਾਲ ਡਿਸਕਸ਼ਨ ਹੋਈ ਹੈ। ਹੁਣ ਫਾਈਨਲ ਉਹਨਾਂ ਨੇ ਇੱਕ ਟੈਂਡਰ ਲਗਾਇਆ, ਕਿਉਂਕਿ ਗੱਲ ਕੀ ਹੁੰਦੀ, ਜਦੋਂ ਇਹ ਪਹਿਲਾ ਪ੍ਰੋਜੈਕਟ ਹੈ ਉਹਨਾਂ ਦਾ ਇੰਡੀਆ 'ਚ, ਜਦੋਂ ਟੈਂਡਰ ਨਿਕਲਦਾ, let us ਸੇ ਟੈਂਡਰ ਨਿਕਲਿਆ, ਉਹ ਕੋਈ ਨਾ ਕੋਈ ਉਹਦੇ ਵਿੱਚ ਦੂਜਾ ਬੰਦਾ ਆਬਜੈਕਸ਼ਨ ਫਾਈਲ ਕਰ ਦਿੰਦਾ ਜੀ ਸਾਨੂੰ ਇਹ ਨਹੀਂ ਕਲੈਰਿਟੀ ਸੀ, ਅਸੀਂ ਐਸ ਲਈ ਨਹੀਂ ਪਾਇਆ, ਇਹ ਨਹੀਂ ਕਲੈਰਿਟੀ ਸੀ। ਹੁਣ ਫਾਈਨਲੀ ਇੱਕ ਟੈਂਡਰ ਖੁੱਲ੍ਹ ਰਿਹਾ। I am not sure about the date, ਪਰ ਐਸੇ ਮਹੀਨੇ 'ਚ ਖੁੱਲ੍ਹ ਰਿਹਾ, ਮੈਨੂੰ ਇਹ ਪਤਾ। ਜਦੋਂ ਟੈਂਡਰ ਅਲਾਟ ਹੋ ਜਾਏਗਾ ਤੇ ਪਾਰਕਿੰਗ ਜਿਹੜੀ ਪੂਰੀ ਐਲੀਵੇਟਿਡ ਰੋਡ ਤੇ ਆ ਬਣਨੀ ਚਾਲੂ ਹੋ ਜਾਏਗੀ।
ਟ੍ਰੈਫਿਕ ਦੀ ਸਮੱਸਿਆ?
ਹਾਂਜੀ,
ਟ੍ਰੈਫਿਕ ਦੀ ਸਮੱਸਿਆ ਜਿਹੜੀ
ਨੈਚੁਰਲੀ ਫਿਰ ਬੜਾ ਫਰਕ ਪੈ ਜਾਏਗਾ, ਕਿਉਂਕਿ ਹੁਣ ਜਿਹੜੀਆਂ ਸਰਵਿਸ ਰੋਡਸ ਆ ਓਪਨ ਐਂਡਡ ਪਈਆਂ ਹੈਗੀਆਂ, ਹਾਂ, ਉਹ ਫਿਰ ਬਿਲਕੁਲ ਬੰਦ ਹੋ ਜਾਣਗੀਆਂ, ਐਂਟਰੀ ਤੇ ਐਗਜ਼ਿਟ ਉਹਨਾਂ ਦੇ ਕੰਟਰੋਲ 'ਚ ਆ ਜਾਣ।
ਰੋਂਗ ਸਾਈਡ ਆਉਂਦੇ ਆ।
ਹਾਂਜੀ,
I have a question. ਅੱਜ ਬਤੌਰ ਪੱਤਰਕਾਰ ਨਹੀਂ ਮੈਂ ਆਇਆ, ਬਤੌਰ ਇੱਕ ਫਰਿਆਦੀ ਤੁਹਾਡੇ ਨਾਲ ਗੱਲ ਕਰਨਾ ਚਾਹ ਰਿਹਾ। ਮੈਂ ਤਾਜਪੁਰ ਰੋਡ ਤੋਂ ਬਿਲੋਂਗ ਕਰਦਾ, ਗੁਰੂ ਰਾਮਦਾਸ ਨਗਰ, ਹਲਕਾ ਸਾਹਨੇਵਾਲ ਦੀ ਜੁਰਿਸਡਿਕਸ਼ਨ ਹੈ। ਤੇ ਕੁਝ ਡਰੱਗ ਸਮਗਲਰਸ ਨੇ, ਐਜ਼ you know ਕਿ ਪੰਜਾਬ ਗਵਰਨਮੈਂਟ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚਲਾ ਰਹੀ ਹੈ, ਜਿਹਦੇ ਤਹਿਤ ਮੈਂ ਇੱਕ ਕੰਪਲੇਂਟ ਵੀ ਕੀਤੀ ਸੀਗੀ ਨਸ਼ਾ ਤਸਕਰਾਂ ਦੇ ਵਿਰੁੱਧ, ਜਿਹਦੇ 'ਚ ਮੈਂ ਬਤੌਰ ਐਵੀਡੈਂਸ ਵੀਡੀਓ ਦਿੱਤੀ ਸੀਗੀ, ਜਿਸ 'ਚ ਤਸਕਰ ਆਪਣੇ ਮੂੰਹੋਂ ਐਡਮਿਟ ਕਰ ਰਿਹਾ ਸੀਗਾ ਕਿ ਹਾਂ, ਮੈਂ ਨਸ਼ਾ ਵੇਚਦਾ ਹਾਂ ਔਰ ਕਿਸੇ 'ਚ ਹਿੰਮਤ ਨਹੀਂ ਕਿ ਮੈਨੂੰ ਇਸ ਤੋਂ ਰੋਕ ਸਕੇ। ਉਸ ਵੀਡੀਓ ਨੂੰ ਤਾਜਪੁਰ ਪੁਲਿਸ ਚੌਂਕੀ ਐਵੀਡੈਂਸ ਮੰਨਣ ਨੂੰ ਤਿਆਰ ਨਹੀਂ। ਉਹ ਕਹਿੰਦੇ ਕਿ ਬੰਦਾ ਆਪਣੇ ਮੂੰਹੋਂ ਮੰਨ ਰਿਹਾ ਕਿ ਮੈਂ ਨਸ਼ਾ ਵੇਚਦਾ, ਲੇਕਿਨ we are not ready to accept that ਕਿ ਉਹ ਨਸ਼ਾ ਵੇਚ ਰਿਹਾ ਹੈ। They are pressurizing me to withdraw my complaint ਕਿ ਤੁਸੀਂ ਆਪਣੀ ਕੰਪਲੇਂਟ ਵਾਪਸ ਲਓ। ਤੁਸੀਂ Let me finish first, sir.
ਤੁਸੀਂ ਇਹ ਨਹੀਂ, ਮੈਂ ਸਮਝ ਗਿਆ।
ਮੈਂ ਆਪਣਾ ਪੂਰਾ ਵਿਸ਼ਾ ਰੱਖਣਾ ਚਾਹੁੰਦਾ ਹਾਂ।
ਮੈਂ ਪਹਿਲੇ
ਪਰਸੋਂ ਮੈਨੂੰ ਡਰਾਇਆ ਧਮਕਾਇਆ ਗਿਆ, ਮੇਰੇ ਪਰਿਵਾਰ ਨੂੰ ਥ੍ਰੈਟ ਕੀਤਾ ਗਿਆ। ਰਾਤ ਨੂੰ 1:30 ਵਜੇ ਮੈਂ ਆਪਣੀ ਦੋ ਬੇਟੀਆਂ, 11 ਸਾਲ, 13 ਸਾਲ ਔਰ 1.5 ਸਾਲ ਦਾ ਬੇਟਾ ਲੈ ਕੇ ਮੈਂ ਰਾਤ ਨੂੰ 2 ਘੰਟੇ ਸੜਕਾਂ ਤੇ ਘੁੰਮਿਆ, ਤਾਂ ਐਸਐਚਓ ਸਾਹਿਬ ਨੂੰ ਸ਼ਰਮ ਆਈ ਕਿ ਮੈਨੂੰ ਮੇਰੀ ਫੈਮਿਲੀ ਨੂੰ ਪ੍ਰੋਟੈਕਟ ਕਰਨ ਵਾਸਤੇ 3 ਘੰਟੇ ਮੈਂ ਸੀਪੀ ਸਾਹਿਬ ਤੱਕ ਨੂੰ ਵੀ ਫੋਨ ਕਰ ਲਿਆ, ਇੰਦਰ ਜੀ ਨੇ ਡੀਆਈਜੀ ਰੇਂਜ, ਉਹਨਾਂ ਨੂੰ ਫੋਨ ਕੀਤਾ। ਮੇਰੇ ਕੋਲ ਰਿਕਾਰਡਿੰਗਸ ਨੇ ਬਕਾਇਦਾ। ਮੈਨੂੰ ਇਨਸ਼ੋਰ ਕੀਤਾ ਗਿਆ ਬਾਰ-ਬਾਰ ਕਿ ਤੁਹਾਡੇ ਕੋਲ ਪੁਲਿਸ ਫੋਰਸ ਪਹੁੰਚ ਰਹੀ ਹੈ ਪ੍ਰੋਟੈਕਸ਼ਨ ਵਾਸਤੇ। ਨੋਬਡੀ ਕੇਮ। 3 ਘੰਟੇ ਤੋਂ ਬਾਅਦ ਜਦੋਂ ਮੈਨੂੰ ਲੱਗਿਆ ਕਿ ਹੁਣ ਮੇਰੀ ਫੈਮਿਲੀ ਨੂੰ ਲਾਈਫ ਥ੍ਰੈਟ ਹੈ, ਮੈਨੂੰ ਆਪਣੀ ਫੈਮਿਲੀ ਲੈ ਕੇ ਮੂਵ ਕਰਨਾ ਪਿਆ। ਕੁਐਸਚਨ ਮੇਰਾ ਇਹ ਹੈ ਕਿ ਪੂਰੇ ਜ਼ਿਲ੍ਹੇ ਦੀ ਪੁਲਿਸ 3 ਘੰਟੇ ਕਿੱਥੇ ਸੁੱਤੀ ਹੋਈ ਸੀਗੀ? ਕਿਉਂ ਨਸ਼ਾ ਤਸਕਰਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ? 18 ਜੂਨ ਨੂੰ ਮੁੰਡੀਆਂ ਸਾਹਿਬ ਨੂੰ ਲੈਟਰ ਲਿਖਿਆ ਸੀਗਾ, ਮੇਰੇ ਜਿੰਨੀਆਂ ਕੰਪਲੇਂਟਸ ਨੇ ਇਨ ਰਾਈਟਿੰਗ ਨੇ। 25 ਮਈ ਨੂੰ ਡੀਜੀਪੀ ਸਾਹਿਬ ਨੂੰ ਲੈਟਰ ਲਿਖਿਆ ਸੀਗਾ। ਕੀ ਪੁਲਿਸ ਇੰਨੀ ਬਿਜ਼ੀ ਹੋ ਗਈ ਜਾਂ ਨਸ਼ਾ ਤਸਕਰਾਂ ਵਾਸਤੇ ਕੀ ਇੰਨਾ ਸਪੈਸ਼ਲ ਮੋਹ ਜਾਗ ਰਿਹਾ ਕਿ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ? ਮੈਨੂੰ ਇੰਚਾਰਜ ਸਾਹਿਬ ਕਹਿ ਰਹੇ ਨੇ, ਦਿਦੇਸ਼ ਸ਼ਰਮਾ ਜੀ, ਕਿ ਤੁਸੀਂ ਨਸ਼ੇ ਦਾ ਜ਼ਿਕਰ ਨਾ ਕਰੋ, ਤੁਸੀਂ ਇਹ ਕੰਪਲੇਂਟ ਸਾਨੂੰ ਨਵੇਂ ਸਿਰੋਂ ਇੱਕ ਲਿਖ ਦਿਓ ਕਿ ਬੰਦੇ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਉਹ 'ਚ ਨਸ਼ੇ ਦਾ ਜ਼ਿਕਰ ਤੁਸੀਂ ਕਿਤੇ ਨਹੀਂ ਕਰਨਾ। ਔਰ ਮੇਰੀ ਜਿਹੜੀ ਕੰਪਲੇਂਟ 25 ਮਈ ਨੂੰ ਕੀਤੀ ਗਈ ਸੀ ਵਿਦਆਊਟ ਰਿਕਾਰਡਿੰਗ ਆਰ ਸਟੇਟਮੈਂਟ, ਉਹ ਕੰਪਲੇਂਟ ਬੰਦ ਕਰ ਦਿੱਤੀ ਗਈ। ਮੇਰੇ ਕੋਲ ਰਿਕਾਰਡਡ ਹੈ। ਮੈਂ ਉਹਨਾਂ ਨੂੰ ਪੁੱਛਿਆ, ਸਰ, ਕਿਸ ਬਿਹਾਫ ਤੇ ਬੰਦ ਕੀਤੀ? ਕਹਿੰਦੇ ਜੀ ਮੈਂ ਤੁਹਾਡੀ ਕੰਪਲੇਂਟ ਨੂੰ ਤੁਹਾਡੀ ਸਟੇਟਮੈਂਟ ਕੰਸੀਡਰ ਕਰਕੇ ਬੰਦ ਕਰ ਦਿੱਤੀ। ਇਸ ਤੋਂ ਬਾਅਦ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਮੇਰੇ ਖਿਲਾਫ ਕੋਰਟ 'ਚ ਚਲੇ ਜਾਓ।
आप इसके बाद ना आप आ जाओ, मैं आपको सीपी साहब से अपॉइंटमेंट लेके दे देता हूँ। आप एक बार उनसे
ਸੀਪੀ ਸਾਹਿਬ, ਸਰ, ਮੈਂ 3 ਜੂਨ ਤੋਂ ਕਾਲ ਕਰ ਰਿਹਾ, he is not bothered to accept any calls.
नहीं नहीं, मैं आपको अपॉइंटमेंट लेके दे देता हूँ।
ਨਹੀਂ, ਤੁਹਾਡਾ ਜਿਹੜਾ ਆਂਦਾ ਹੈ, ਤੁਸੀਂ ਕਿਹਾ ਮੈਂ ਡੀਆਈਜੀ ਸਾਹਿਬ ਨੂੰ ਵੀ ਕੀਤਾ, ਇਹ ਅੰਡਰ ਕਮਿਸ਼ਨਰ ਪੁਲਿਸ ਆਂਦਾ ਹੈ ਕਿ ਅੰਡਰ ਰੂਰਲ ਆ ਰਿਹਾ?
ਨਹੀਂ, police commissioner Ludhiana sir, PS division number 7।
CP मैं अपॉइंटमेंट लेके सर।
Commissioner police. ਚਲੋ।
ਔਰ ਮੈਂ ਤਾਂ ਤੁਸੀਂ ਸਰਪ੍ਰਾਈਜ਼ ਹੋਵੋਗੇ ਕਿ ਜਿੰਨੇ ਤੁਹਾਡੇ ਸਰਕਾਰ ਦੇ ਨੁਮਾਇੰਦੇ ਆ, ਅਮਨ ਅਰੋੜਾ ਜੀ ਨੇ ਕਾਲ ਨਹੀਂ ਚੱਕੀ, ਸ਼ੈਰੀ ਕਲਸੀ ਜੀ ਨੇ ਕਾਲ ਨਹੀਂ ਚੱਕੀ, ਮੁੰਡੀਆਂ ਸਾਹਿਬ ਕਾਲ ਨਹੀਂ ਚੱਕਦੇ। ਤੁਹਾਡੇ ਨੰਬਰ ਤੇ I have tried to call you multiple times, ਤੁਹਾਡੇ ਨੰਬਰ ਤੇ ਕੋਈ ਗੱਲ ਨਹੀਂ ਹੁੰਦੀ। ਔਰ ਜਿੰਨਾ ਸਰਕਾਰੀ ਤੰਤਰ ਹੈ, ਪੂਰਾ ਦਾ ਪੂਰਾ ਸਰਕਾਰੀ ਤੰਤਰ ਕੋਈ ਈਜ਼ੀਲੀ ਅਪਰੋਚੇਬਲ ਨਹੀਂ ਹੈਗਾ ਆਮ ਬੰਦੇ ਵਾਸਤੇ। ਔਰ ਜਿਹੜਾ ਬੰਦਾ ਤਸਕਰੀ ਕਰ ਰਿਹਾ, ਉਹਨੂੰ ਪੂਰਾ ਦਾ ਪੂਰਾ ਸਿਸਟਮ ਇਸ ਵੇਲੇ ਪ੍ਰੋਟੈਕਟ ਕਰ ਰਿਹਾ ਕਿ ਤੁਹਾਡੀ ਪ੍ਰੋਟੈਕਸ਼ਨ ਵਾਸਤੇ ਅਸੀਂ ਬੈਠੇ ਹਾਂ, ਅਸੀਂ ਕੰਪਲੇਨੈਂਟ ਨੂੰ ਫੋਰਸ ਕਰ ਲਾਂਗੇ ਕਿ ਤੁਸੀਂ ਕੰਪਲੇਂਟ ਵਿਡਰਾਅ ਕਰੋ।
ਥਾਣਾ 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 ਕਿਹੜਾ ਹੈ?
ਹਾਂਜੀ, ਪੀਐਸ ਡਿਵੀਜ਼ਨ ਨੰਬਰ 7। ਮੈਂ ਤੁਹਾਨੂੰ ਸੀਸੀਟੀਵੀ ਵੀਡੀਓ ਸ਼ੇਅਰ ਕਰ ਦੂੰਗਾ। ਰਾਤ ਨੂੰ 1:30 ਵਜੇ ਮੈਨੂੰ ਐਸਐਚਓ ਸਾਹਿਬ ਘਰ ਛੱਡ ਕੇ ਗਏ ਆ ਫੈਮਿਲੀ ਦੇ ਨਾਲ। ਇਹ ਹਾਲਾਤ ਹੋ ਗਏ ਸੀਗੇ ਕਿ ਜਿੰਨਾ ਉੱਥੇ ਰਿਸਕ ਹੋ ਗਿਆ ਸੀਗਾ, ਮੈਨੂੰ ਘਰੋਂ ਨਿਕਲਣਾ ਪਿਆ।
ਨਹੀਂ ਨਹੀਂ, ਇਹ ਕਿਹੜੀ ਤਰੀਕ ਦੀ ਗੱਲ ਹੈ?
ਸਰ।